ਆ ਪੁੱਤ, ਤੈਨੂੰ super seeder ਦਿਖਾਵਾਂ। super seeder ਤਾਂ ਬੜੇ ਦੇਖਿਆ ਨਾ ਤੂੰ? ਆਹ ਦੇਖ, ਆਹ ਦੇਖ।
ਹਾਂਜੀ।
ਪਹਿਲਾਂ ਤਾਂ ਆਹ ਦੱਸ ਕਿਉਂ ਲਾਇਆ? ਪਤਾ ਕਿਉਂ ਲਾਇਆ?
ਕਾਹ ਤੋਂ ਲਾਇਆ?
ਬਾਹਲੇ ਯਾਰੀ ਤਾਂ ਕੀ ਹੁੰਦਾ ਕਿ ਆਪਾਂ ਨੂੰ ਡੰਡਾ ਕੱਸਣਾ ਪੈਂਦਾ ਵੀ ਆਹ ਡੂੰਘਾ ਲੱਗੇ।
ਹਾਂਜੀ।
ਉਦੋਂ ਉਹ ਮਗਰੋਂ ਚੱਕਿਆ ਜਾਂਦਾ ਪੁੱਤ, ਚੱਕਿਆ ਜਾਂਦਾ ਨਾ?
ਚੱਕਿਆ ਜਾਂਦਾ। ਹਾਂਜੀ।
ਹੁਣ ਇਹਨਾਂ ਨੇ ਕੀ ਕਰਤਾ? ਆਹ ਲਾਤਾ। ਇਹਦੇ ਨਾਲ ਮਗਰੋਂ ਵੀ ਡੂੰਘਾ ਕਰ ਲਓ ਤੇ ਡੰਡੇ ਨਾਲ ਮੂਹਰੋਂ ਵੀ ਡੂੰਘਾ ਕਰ ਲਓ। ਜੇ ਹੁਣ ਆਪਾਂ ਮਗਰਲੇ ਨੂੰ ਡੂੰਘਾ ਕਰਦੇ ਆ, ਡੰਡਾ ਖੋਲਦੇ ਆ ਆਹ, ਤੇ ਡੰਡਾ ਸੂਤਣ ਦਾ ਖਤਰਾ ਹੁੰਦਾ।
ਹਾਂਜੀ। ਹਾਂ।
ਇਹਨਾਂ ਨੇ ਦੋਨੇ ਖਤਰੇ ਖਤਮ ਕਰਤੇ। ਫਿਰ ਆ ਗੇਅਰ ਇੱਧਰ ਲਿਆਏ। ਇਹ ਗੇਅਰ ਆ ਇਹ ਸਾਈਡ ਤੇ ਕਰਤਾ ਨਾ ਪੁੱਤ।
ਇਹ ਸਾਈਡ ਤੇ ਕਰਤਾ।
ਇਹ ਸਾਈਡ ਤੇ ਕਰਨ ਦਾ ਇਹ ਫਾਇਦਾ ਵੀ ਹੁਣ ਇਹ ਵੱਟ 'ਚ ਨਹੀਂ ਵੱਜਦਾ, ਇੱਕ ਪਾਸਿਓਂ ਦੂਰ ਨਹੀਂ ਚਲਾਉਣਾ ਪੈਂਦਾ ਆਪਾਂ ਨੂੰ, ਇੱਕ ਸਾਈਡ ਤਾਂ ਬਾਣ ਦੇ ਵਿੱਚ ਹੀ ਵੱਧ ਲੱਗ ਜਾਂਦਾ।
ਹਾਂਜੀ।
ਦੂਜਾ ਇਹਦਾ ਟੁੱਟਣ ਦਾ ਖਤਰਾ ਨਹੀਂ। ਤੀਜਾ ਇਹਨੂੰ ਖੋਲਣ ਵੇਲੇ, ਅੱਡ ਕਰਨ ਵੇਲੇ, ਰੂਟਾਵੇਟਰ ਬਣਾਉਣ ਵੇਲੇ ਆਪਣਾ ਗੇਅਰ ਨਹੀਂ ਅੱਡ ਹੁੰਦਾ, ਤੇਲ ਨਹੀਂ ਕੱਢਣਾ ਪੈਂਦਾ।
ਠੀਕ ਹੈ।
ਇਹ ਪਾਸੇ ਹੋ ਜਾਣਾ ਚੈਨ ਡਰਾਈਵ ਵਾਲਾ, ਠੀਕ ਹੈ ਕਿ ਨਹੀਂ?
ਠੀਕ ਹੈ।
ਫਿਰ ਤੂੰ ਇੱਕ ਗੱਲ ਹੋਰ ਦੇਖ, ਇਹ KS ਵਾਲਿਆਂ ਦੀ ਕਮਾਲ, ਇਹਨਾਂ ਨੇ ਮਿੱਟੀ ਤਵੀਆਂ ਦੇ ਅੰਦਰੋਂ ਵੀ ਲੈਣ ਵਾਸਤੇ ਪੱਤੀ ਲਾਤੀ। ਗੱਲ ਕੁਛ ਵੀ ਨਹੀਂ, ਪਰ ਜਦੋਂ ਪੱਤੀ ਭਰ ਜਾਂਦੀ ਸੀ ਨਾ ਮਿੱਟੀ ਨਾਲ ਪੁੱਤ, ਆਹ ਭਰ ਜਾਂਦੀਆਂ ਸੀ ਤਾਂ ਇਹ ਬੀਜਣੋਂ ਹਟ ਜਾਂਦੀਆਂ ਸੀ।
ਹਾਂਜੀ।
ਇੱਕ ਤੂੰ ਆਹ ਦੇਖ, ਡੰਡਾ ਲਾਤਾ। ਡੰਡਾ ਕਿਉਂ ਲਾਤਾ? ਆਹ ਪਾਈਪਾਂ ਝੁਕ ਜਾਂਦੀਆਂ ਸੀ, ਪਾਈਪਾਂ ਝੁਕ ਕੇ ਪਾਈਪਾਂ ਪਹਿਲੀ ਗੱਲ ਵਿੱਚੋਂ ਨਿਕਲ ਜਾਂਦੀਆਂ ਸੀ ਜਾਂ ਇੱਥੇ ਰੇਹ ਬੰਦ ਹੋ ਜਾਂਦਾ ਸੀ, ਤੇ ਫਿਰ ਆਪਾਂ ਨੂੰ ਡੰਡੇ ਨਾਲ ਕੁੱਟਣਾ ਪੈਂਦਾ ਸੀ, ਤੇ ਇਹਨਾਂ ਨੇ ਡੰਡੇ ਨਾਲ ਕੁੱਟਣਾ ਨਾ ਪਵੇ ਤੇ ਡੰਡਾ ਇੱਥੇ ਹੀ ਠੋਕਤਾ।
ਫਿਰ ਆਪਾਂ ਨੂੰ ਡੰਡੇ ਨਾਲ ਕੁੱਟਣੇ ਪੈਂਦੇ।
ਫਿਰ ਇੱਕ ਗੱਲ ਤੂੰ ਹੋਰ ਦੇਖ ਪੁੱਤ, ਆਹ ਦੇਖ ਤੱਕੜੀ ਲਾਤੀ।
ਹਾਂਜੀ।
ਲਾਤੀ ਨਾ ਤੱਕੜੀ? ਆ ਤੱਕੜੀਆਂ ਦਾ ਜ਼ਮਾਨਾ ਹੀ ਚਲਿਆ ਗਿਆ ਸੀ।
ਹਾਂ।
ਇਹ ਤੱਕੜੀ ਲਾਤੀ ਇਧਰਲੇ ਪਾਸੇ ਇਹਨੂੰ।
ਇਹ ਤਾਂ ਵਾਈਬ੍ਰੇਟ ਨਾਲ ਖੁੱਲ ਜਿਆ ਕਰੂ।
ਇਹ ਆਹ ਪੁੱਤ, ਆਹ ਕੁੱਤਾ ਜਿਹਾ ਲਾਤਾ, ਆਹ ਕੁੱਤਾ ਜਿਹਾ ਇੱਥੇ, ਇਹ ਐ ਅੜ ਜਾਣਾ।
ਅੱਛਾ, ਇਹ ਐਂ ਲੋਕ ਪੈ ਜਾਂਦਾ।
ਇਹ ਰੇਹ ਵਾਸਤੇ ਵੀ ਉਹ ਲਾਤਾ। ਤੂੰ ਦੇਖ, ਆਹ ਦੇਖ ਘੜੀ ਘੁੱਕਦੀ ਪ੍ਰੀਤ, ਆਹ ਦੇਖ ਘੁੱਕਦੀ ਨਾ ਪੁੱਤ ਇਹ, ਆਹ ਦੇਖ ਹੈ ਆਈ। ਇਹਨਾਂ ਨੇ ਇਧਰਲੇ ਪਾਸੇ ਰੇਹ ਵਾਲੀ ਪੁੱਤ ਲਾਤੀ। ਆਹ ਕਰਤੀ ਨਾ ਕਮਾਲ, ਕਰਤੀ ਨਾ ਕਮਾਲ, ਕਰਤੀ ਨਾ।
ਤੇ ਆਹ ਕੀ ਕਰਤਾ ਨਾਲੇ?
ਆਹ ਦੇਖ, ਆਹ ਪੁੱਤ ਇਹਦੇ ਵਿੱਚ ਨਾ ਆਹ ਕੀ ਹੁੰਦਾ ਸੀ, ਆਹ ਨਾ ਕੜਚ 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 ਵੱਜ ਵੱਜ ਕੇ ਆਹ ਘਸ ਜਾਂਦਾ ਸੀ, ਆਹ ਜਿਹੜੀਆਂ ਪਿੰਨਾਂ ਢਿੱਲੀਆਂ ਹੋ ਜਾਂਦੀਆਂ ਸੀ।
ਹਾਂਜੀ।
ਜਿੰਨਾ ਕੁਝ ਵੀ ਆਪਣੇ ਟਰੈਕਟਰ ਤੱਕ ਲੈਫਟ ਤੱਕ ਜਾਣ ਵਾਲੀ ਚੀਜ਼ਾਂ ਢਿੱਲੀਆਂ ਹੁੰਦੀਆਂ ਜਾਣਗੀਆਂ, ਤਾਂ ਉਹ ਸਾਰੀਆਂ ਚੀਜ਼ਾਂ ਦਾ ਲੈਫਟ ਸੈਂਸਿੰਗ ਤੇ ਤੇ ਲੈਫਟ ਚੱਕਣ ਤੇ ਅਸਰ ਪੈਣਾ ਹੀ ਪੈਣਾ। ਤੇ ਨੰਬਰ 2 ਤੇ ਜਿਹੜਾ ਚੱਲਣ ਵਾਲਾ ਸੰਦ ਆ, ਉਹਨੂੰ ਵਾਈਬ੍ਰੇਸ਼ਨ ਮਿਲਣੀ ਮਿਲਣੀ ਆ ਹਰ ਥਾਂ ਤੇ ਹਿੱਲਣ ਵਾਸਤੇ। ਇਹਨਾਂ ਨੇ ਬੁਸ਼ ਲਾਤਾ, ਨਾ ਸਾਰੀ ਜ਼ਿੰਦਗੀ ਘਸੇ, ਨਾ ਸਾਰੀ ਜ਼ਿੰਦਗੀ ਵਾਈਬ੍ਰੇਸ਼ਨ ਦੇਵੇ, ਨਾ ਤਾਂ ਕੋਈ ਨਟ ਖੁੱਲੇ ਨਾ ਹਿੱਲੇ। ਜੇ ਕੋਈ ਖੁੱਲ ਹਿੱਲ ਵੀ ਗਿਆ ਤਾਂ ਫਿਰ KS ਵਾਲੇ ਖੜੇ ਆ, ਕੋਈ ਏਡੀ ਗੱਲ ਵੀ ਹੈ ਨਹੀਂ। ਨੰਬਰ ਕਰ ਲਓ ਨੋਟ।